ਪਾਕਿਸਤਾਨ ਅਤੇ ਅਫਗਾਨਿਸਤਾਨ ਦੀ ਜੰਗ ਹੋਰ ਤੇਜ਼ ਹੋ ਸਕਦੀ ਹੈ। ਪਾਕਿਸਤਾਨ ਦੇ ਰੱਖਿਆ ਮੰਤਰੀ ਨੇ ਇਹ ਸਾਫ਼ ਕਹਿ ਦਿੱਤਾ ਹੈ ਕਿ ਜੰਗ ਹੋਵੇਗੀ। ਚੇਤਾਵਨੀ ਦਿੱਤੀ ਹੈ ਪਾਕਿਸਤਾਨ ਦੇ ਮੰਤਰੀ ਨੇ ਅਫਗਾਨਿਸਤਾਨ ਨੂੰ, ਜੇਕਰ ਸਮਝੌਤਾ ਨਹੀਂ ਹੋਵੇਗਾ ਤਾਂ ਖੁੱਲੀ ਜੰਗ ਹੋਵੇਗੀ। ਇਸ ਤੋਂ ਪਹਿਲਾਂ ਭਾਰਤ ਨੂੰ ਵੀ ਧਮਕੀਆਂ ਪਾਕਿਸਤਾਨ ਵੱਲੋਂ ਦਿੱਤੀਆਂ ਜਾਂਦੀਆਂ ਰਹੀਆਂ ਨੇ। ਪਾਕਿਸਤਾਨ ਦੇ ਰੱਖਿਆ ਮੰਤਰੀ ਖਵਾਜ਼ਾ ਮੁਹੰਮਦ ਆਸਿਫ ਨੇ ਕਥਿਤ ਤੌਰ ਤੇ ਸ਼ਨੀਵਾਰ ਨੂੰ ਚੇਤਾਵਨੀ ਦਿੱਤੀ ਸੀ ਕਿ ਇਸਤਾਂਬੁਲ ਵਿੱਚ ਚੱਲ ਰਹੀ ਗੱਲਬਾਤ ਦੌਰਾਨ ਅਫਗਾਨਿਸਤਾਨ ਨਾਲ ਸਮਝੌਤੇ ਉੱਤੇ ਪਹੁੰਚਣ ਵਿੱਚ ਅਸਫਲ ਰਹਿਣ ਉੱਤੇ ਖੁੱਲੀ ਜੰਗ ਹੋ ਸਕਦੀ ਹੈ। ਆਸਿਫ ਨੇ ਖਬਰ ਏਜੰਸੀ ਰਾਇਟਰਸ ਦੇ ਹਵਾਲੇ ਨਾਲ ਕਿਹਾ ਹੈ ਕਿ ਦੇਖੋ, ਅਫਗਾਨਿਸਤਾਨ ਸ਼ਾਂਤੀ ਚਾਹੁੰਦਾ ਹੈ, ਪਰ ਸਮਝੌਤੇ ਉੱਤੇ ਪਹੁੰਚਣ ਵਿੱਚ ਅਸਫਲ ਰਹਿਣ ਦਾ ਮਤਲਬ ਖੁੱਲੀ ਜੰਗ ਹੈ। ਪਾਕਿਸਤਾਨ ਅਖਬਾਰ ਡਾਊਨ ਦੀ ਖਬਰ ਮੁਤਾਬਿਕ ਅਫਗਾਨਿਸਤਾਨ ਤੇ ਪਾਕਿਸਤਾਨ ਵਿਚਕਾਰ ਦੂਜੇ ਦੌਰ ਦੀ ਗੱਲਬਾਤ ਸ਼ਨੀਚਰਵਾਰ ਨੂੰ ਤੁਰਕੀ ਦੇ ਇਸਤਾਂਬੁਲ 'ਚ ਸ਼ੁਰੂ ਹੋਈ। ਵਿਚਾਰ ਵਟਾਂਦਰੇ ਦਾ ਉਦੇਸ਼ ਸੁਰੱਖਿਆ ਚਿੰਤਾਵਾਂ ਨੂੰ ਦੂਰ ਕਰਨਾ ਅਤੇ 2 ਹਫ਼ਤਿਆਂ ਦੀ ਤੀਬਰ ਝੜਪਾਂ ਤੋਂ ਬਾਅਦ ਉਹਨਾਂ ਦੀ ਸਾਂਝੀ ਸਰਹੱਦ ਉੱਤੇ ਸਥਾਈ ਜੰਗਬੰਦੀ ਸਥਾਪਿਤ ਕਰਨਾ ਹੈ। ਇਹ ਝੜਪ, ਜਿਸ ਵਿੱਚ ਨਾਗਰਿਕਾਂ ਸਮੇਤ ਦਰਜਨਾਂ ਲੋਕ ਮਾਰੇ ਗਏ, ਮੱਧ ਕਾਬੁਲ ਵਿੱਚ ਧਮਾਕਿਆਂ ਤੋਂ ਬਾਅਦ ਸ਼ੁਰੂ ਹੋਈ, ਜਿਸ ਲਈ ਤਾਲਿਬਾਨ ਸਰਕਾਰ ਨੇ ਪਾਕਿਸਤਾਨ ਨੂੰ ਜ਼ਿੰਮੇਵਾਰ ਠਹਿਰਾਇਆ, ਜਿਸ ਨਾਲ ਸਰਹੱਦ ਉੱਤੇ ਜਵਾਬੀ ਹਮਲੇ ਸ਼ੁਰੂ ਹੋਏ। ਦੋਵਾਂ ਧਿਰਾਂ ਸ਼ੁਰੂ ਵਿੱਚ ਜੰਗਬੰਦੀ ਉੱਤੇ ਸਹਿਮਤ ਹੋਈਆਂ, ਪਰ ਕੁਝ ਦਿਨਾਂ ਵਿੱਚ ਹੀ ਇਹ ਟੁੱਟ ਗਈ। ਕਾਬੁਲ ਨੇ ਇਸਲਾਮਾਬਾਦ ਨੂੰ ਜ਼ਿੰਮੇਵਾਰ ਠਹਿਰਾਇਆ। ਸ਼ਨੀਚਰਵਾਰ ਨੂੰ ਇਸਤਾਂਬੁਲ ਦੀ ਚਰਚਾ 'ਚ ਵਾਰਤਾਕਾਰਾਂ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਉਹ ਦੋਹਾਂ ਗੱਲਬਾਤ ਦੌਰਾਨ ਐਲਾਨ ਸਥਿਰਤਾ ਬਣਾਈ ਰੱਖਣ ਲਈ ਵਧੀਆ ਅਤੇ ਵਿਧੀਆਂ ਦੇ ਰੂਪਰੇਖਾ ਤਿਆਰ ਕਰਨਗੇ। ਪਰ ਗੱਲਬਾਤ ਜੇਕਰ ਸਹੀ ਨਾ ਨਿਕਲੀ ਜਾਂ ਕੋਈ ਹੱਲ ਨਾ ਨਿਕਲਿਆ ਤਾਂ ਪਾਕਿਸਤਾਨ ਨੇ ਖੁੱਲੀ ਚੇਤਾਵਨੀ ਦਿੱਤੀ ਅਫਗਾਨਿਸਤਾਨ ਨੂੰ ਕਿ ਖੁੱਲੀ ਜੰਗ ਹੋਵੇਗੀ। ਪਾਕਿਸਤਾਨ ਅਤੇ ਅਫਗਾਨਿਸਤਾਨ ਦੀ ਜੰਗ ਹੋਰ ਤੇਜ਼ ਹੋ ਸਕਦੀ ਹੈ। ਪਾਕਿਸਤਾਨ ਦੇ ਰੱਖਿਆ ਮੰਤਰੀ ਨੇ ਇਹ ਸਾਫ਼ ਕਹਿ ਦਿੱਤਾ ਹੈ ਕਿ ਜੰਗ ਹੋਵੇਗੀ। ਚੇਤਾਵਨੀ ਦਿੱਤੀ ਹੈ ਪਾਕਿਸਤਾਨ ਦੇ ਮੰਤਰੀ ਨੇ ਅਫਗਾਨਿਸਤਾਨ ਨੂੰ, ਜੇਕਰ ਸਮਝੌਤਾ ਨਹੀਂ ਹੋਵੇਗਾ ਤਾਂ ਖੁੱਲੀ ਜੰਗ ਹੋਵੇਗੀ। ਇਸ ਤੋਂ ਪਹਿਲਾਂ ਭਾਰਤ ਨੂੰ ਵੀ ਧਮਕੀਆਂ ਪਾਕਿਸਤਾਨ ਵੱਲੋਂ ਦਿੱਤੀਆਂ ਜਾਂਦੀਆਂ ਰਹੀਆਂ ਨੇ। ਪਾਕਿਸਤਾਨ ਦੇ ਰੱਖਿਆ ਮੰਤਰੀ ਖਵਾਜ਼ਾ ਮੁਹੰਮਦ ਆਸਿਫ ਨੇ ਕਥਿਤ ਤੌਰ ਤੇ ਸ਼ਨੀਵਾਰ ਨੂੰ ਚੇਤਾਵਨੀ ਦਿੱਤੀ ਸੀ ਕਿ ਇਸਤਾਂਬੁਲ ਵਿੱਚ ਚੱਲ ਰਹੀ ਗੱਲਬਾਤ ਦੌਰਾਨ ਅਫਗਾਨਿਸਤਾਨ ਨਾਲ ਸਮਝੌਤੇ ਉੱਤੇ ਪਹੁੰਚਣ ਵਿੱਚ ਅਸਫਲ ਰਹਿਣ ਉੱਤੇ ਖੁੱਲੀ ਜੰਗ ਹੋ ਸਕਦੀ ਹੈ। ਆਸਿਫ ਨੇ ਖਬਰ ਏਜੰਸੀ ਰਾਇਟਰਸ ਦੇ ਹਵਾਲੇ ਨਾਲ ਕਿਹਾ ਹੈ ਕਿ ਦੇਖੋ, ਅਫਗਾਨਿਸਤਾਨ ਸ਼ਾਂਤੀ ਚਾਹੁੰਦਾ ਹੈ, ਪਰ ਸਮਝੌਤੇ ਉੱਤੇ ਪਹੁੰਚਣ ਵਿੱਚ ਅਸਫਲ ਰਹਿਣ ਦਾ ਮਤਲਬ ਖੁੱਲੀ ਜੰਗ ਹੈ। ਪਾਕਿਸਤਾਨ ਅਖਬਾਰ ਡਾਊਨ ਦੀ ਖਬਰ ਮੁਤਾਬਿਕ ਅਫਗਾਨਿਸਤਾਨ ਤੇ ਪਾਕਿਸਤਾਨ ਵਿਚਕਾਰ ਦੂਜੇ ਦੌਰ ਦੀ ਗੱਲਬਾਤ ਸ਼ਨੀਚਰਵਾਰ ਨੂੰ ਤੁਰਕੀ ਦੇ ਇਸਤਾਂਬੁਲ 'ਚ ਸ਼ੁਰੂ ਹੋਈ। ਵਿਚਾਰ ਵਟਾਂਦਰੇ ਦਾ ਉਦੇਸ਼ ਸੁਰੱਖਿਆ ਚਿੰਤਾਵਾਂ ਨੂੰ ਦੂਰ ਕਰਨਾ ਅਤੇ 2 ਹਫ਼ਤਿਆਂ ਦੀ ਤੀਬਰ ਝੜਪਾਂ ਤੋਂ ਬਾਅਦ ਉਹਨਾਂ ਦੀ ਸਾਂਝੀ ਸਰਹੱਦ ਉੱਤੇ ਸਥਾਈ ਜੰਗਬੰਦੀ ਸਥਾਪਿਤ ਕਰਨਾ ਹੈ। ਇਹ ਝੜਪ, ਜਿਸ ਵਿੱਚ ਨਾਗਰਿਕਾਂ ਸਮੇਤ ਦਰਜਨਾਂ ਲੋਕ ਮਾਰੇ ਗਏ, ਮੱਧ ਕਾਬੁਲ ਵਿੱਚ ਧਮਾਕਿਆਂ ਤੋਂ ਬਾਅਦ ਸ਼ੁਰੂ ਹੋਈ, ਜਿਸ ਲਈ ਤਾਲਿਬਾਨ ਸਰਕਾਰ ਨੇ ਪਾਕਿਸਤਾਨ ਨੂੰ ਜ਼ਿੰਮੇਵਾਰ ਠਹਿਰਾਇਆ, ਜਿਸ ਨਾਲ ਸਰਹੱਦ ਉੱਤੇ ਜਵਾਬੀ ਹਮਲੇ ਸ਼ੁਰੂ ਹੋਏ। ਦੋਵਾਂ ਧਿਰਾਂ ਸ਼ੁਰੂ ਵਿੱਚ ਜੰਗਬੰਦੀ ਉੱਤੇ ਸਹਿਮਤ ਹੋਈਆਂ, ਪਰ ਕੁਝ ਦਿਨਾਂ ਵਿੱਚ ਹੀ ਇਹ ਟੁੱਟ ਗਈ। ਕਾਬੁਲ ਨੇ ਇਸਲਾਮਾਬਾਦ ਨੂੰ ਜ਼ਿੰਮੇਵਾਰ ਠਹਿਰਾਇਆ। ਸ਼ਨੀਚਰਵਾਰ ਨੂੰ ਇਸਤਾਂਬੁਲ ਦੀ ਚਰਚਾ 'ਚ ਵਾਰਤਾਕਾਰਾਂ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਉਹ ਦੋਹਾਂ ਗੱਲਬਾਤ ਦੌਰਾਨ ਐਲਾਨ ਸਥਿਰਤਾ ਬਣਾਈ ਰੱਖਣ ਲਈ ਵਧੀਆ ਅਤੇ ਵਿਧੀਆਂ ਦੇ ਰੂਪਰੇਖਾ ਤਿਆਰ ਕਰਨਗੇ।
ਪਰ ਗੱਲਬਾਤ ਜੇਕਰ ਸਹੀ ਨਾ ਨਿਕਲੀ ਜਾਂ ਕੋਈ ਹੱਲ ਨਾ ਨਿਕਲਿਆ ਤਾਂ ਪਾਕਿਸਤਾਨ ਨੇ ਖੁੱਲੀ ਚੇਤਾਵਨੀ ਦਿੱਤੀ ਅਫਗਾਨਿਸਤਾਨ ਨੂੰ ਕਿ ਖੁੱਲੀ ਜੰਗ ਹੋਵੇਗੀ। ਪਾਕਿਸਤਾਨ ਅਤੇ ਅਫਗਾਨਿਸਤਾਨ ਦੀ ਜੰਗ ਹੋਰ ਤੇਜ਼ ਹੋ ਸਕਦੀ ਹੈ। ਪਾਕਿਸਤਾਨ ਦੇ ਰੱਖਿਆ ਮੰਤਰੀ ਨੇ ਇਹ ਸਾਫ਼ ਕਹਿ ਦਿੱਤਾ ਹੈ ਕਿ ਜੰਗ ਹੋਵੇਗੀ। ਚੇਤਾਵਨੀ ਦਿੱਤੀ ਹੈ ਪਾਕਿਸਤਾਨ ਦੇ ਮੰਤਰੀ ਨੇ ਅਫਗਾਨਿਸਤਾਨ ਨੂੰ, ਜੇਕਰ ਸਮਝੌਤਾ ਨਹੀਂ ਹੋਵੇਗਾ ਤਾਂ ਖੁੱਲੀ ਜੰਗ ਹੋਵੇਗੀ। ਇਸ ਤੋਂ ਪਹਿਲਾਂ ਭਾਰਤ ਨੂੰ ਵੀ ਧਮਕੀਆਂ ਪਾਕਿਸਤਾਨ ਵੱਲੋਂ ਦਿੱਤੀਆਂ ਜਾਂਦੀਆਂ ਰਹੀਆਂ ਨੇ। ਪਾਕਿਸਤਾਨ ਦੇ ਰੱਖਿਆ ਮੰਤਰੀ ਖਵਾਜ਼ਾ ਮੁਹੰਮਦ ਆਸਿਫ ਨੇ ਕਥਿਤ ਤੌਰ ਤੇ ਸ਼ਨੀਵਾਰ ਨੂੰ ਚੇਤਾਵਨੀ ਦਿੱਤੀ ਸੀ ਕਿ ਇਸਤਾਂਬੁਲ ਵਿੱਚ ਚੱਲ ਰਹੀ ਗੱਲਬਾਤ ਦੌਰਾਨ ਅਫਗਾਨਿਸਤਾਨ ਨਾਲ ਸਮਝੌਤੇ ਉੱਤੇ ਪਹੁੰਚਣ ਵਿੱਚ ਅਸਫਲ ਰਹਿਣ ਉੱਤੇ ਖੁੱਲੀ ਜੰਗ ਹੋ ਸਕਦੀ ਹੈ। ਆਸਿਫ ਨੇ ਖਬਰ ਏਜੰਸੀ ਰਾਇਟਰਸ ਦੇ ਹਵਾਲੇ ਨਾਲ ਕਿਹਾ ਹੈ ਕਿ ਦੇਖੋ, ਅਫਗਾਨਿਸਤਾਨ ਸ਼ਾਂਤੀ ਚਾਹੁੰਦਾ ਹੈ, ਪਰ ਸਮਝੌਤੇ ਉੱਤੇ ਪਹੁੰਚਣ ਵਿੱਚ ਅਸਫਲ ਰਹਿਣ ਦਾ ਮਤਲਬ ਖੁੱਲੀ ਜੰਗ ਹੈ। ਪਾਕਿਸਤਾਨ ਅਖਬਾਰ ਡਾਊਨ ਦੀ ਖਬਰ ਮੁਤਾਬਿਕ ਅਫਗਾਨਿਸਤਾਨ ਤੇ ਪਾਕਿਸਤਾਨ ਵਿਚਕਾਰ ਦੂਜੇ ਦੌਰ ਦੀ ਗੱਲਬਾਤ ਸ਼ਨੀਚਰਵਾਰ ਨੂੰ ਤੁਰਕੀ ਦੇ ਇਸਤਾਂਬੁਲ 'ਚ ਸ਼ੁਰੂ ਹੋਈ। ਵਿਚਾਰ ਵਟਾਂਦਰੇ ਦਾ ਉਦੇਸ਼ ਸੁਰੱਖਿਆ ਚਿੰਤਾਵਾਂ ਨੂੰ ਦੂਰ ਕਰਨਾ ਅਤੇ 2 ਹਫ਼ਤਿਆਂ ਦੀ ਤੀਬਰ ਝੜਪਾਂ ਤੋਂ ਬਾਅਦ ਉਹਨਾਂ ਦੀ ਸਾਂਝੀ ਸਰਹੱਦ ਉੱਤੇ ਸਥਾਈ ਜੰਗਬੰਦੀ ਸਥਾਪਿਤ ਕਰਨਾ ਹੈ। ਇਹ ਝੜਪ, ਜਿਸ ਵਿੱਚ ਨਾਗਰਿਕਾਂ ਸਮੇਤ ਦਰਜਨਾਂ ਲੋਕ ਮਾਰੇ ਗਏ, ਮੱਧ ਕਾਬੁਲ ਵਿੱਚ ਧਮਾਕਿਆਂ ਤੋਂ ਬਾਅਦ ਸ਼ੁਰੂ ਹੋਈ, ਜਿਸ ਲਈ ਤਾਲਿਬਾਨ ਸਰਕਾਰ ਨੇ ਪਾਕਿਸਤਾਨ ਨੂੰ ਜ਼ਿੰਮੇਵਾਰ ਠਹਿਰਾਇਆ, ਜਿਸ ਨਾਲ ਸਰਹੱਦ ਉੱਤੇ ਜਵਾਬੀ ਹਮਲੇ ਸ਼ੁਰੂ ਹੋਏ। ਦੋਵਾਂ ਧਿਰਾਂ ਸ਼ੁਰੂ ਵਿੱਚ ਜੰਗਬੰਦੀ ਉੱਤੇ ਸਹਿਮਤ ਹੋਈਆਂ, ਪਰ ਕੁਝ ਦਿਨਾਂ ਵਿੱਚ ਹੀ ਇਹ ਟੁੱਟ ਗਈ। ਕਾਬੁਲ ਨੇ ਇਸਲਾਮਾਬਾਦ ਨੂੰ ਜ਼ਿੰਮੇਵਾਰ ਠਹਿਰਾਇਆ। ਸ਼ਨੀਚਰਵਾਰ ਨੂੰ ਇਸਤਾਂਬੁਲ ਦੀ ਚਰਚਾ 'ਚ ਵਾਰਤਾਕਾਰਾਂ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਉਹ ਦੋਹਾਂ ਗੱਲਬਾਤ ਦੌਰਾਨ